ਉਦੇ ਲੁਧਿਆਣਾ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪਕ ਕੁਮਾਰ। ਗੱਲ ਕਰਕੇ ਲਾਅ ਐਂਡ ਆਰਡਰ ਦੀ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਬੜੀ ਮਾੜੀ ਆ। ਪੰਜਾਬ ਵਾਸੀ ਆਪਣੇ ਪੰਜਾਬ ਦੇ ਵਿੱਚ, ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ। ਕਦੀ ਗੋਲੀਆਂ ਚੱਲ ਜਾਂਦੀਆਂ ਤੇ ਕਦੀ ਚੋਰੀਆਂ ਹੋ ਜਾਂਦੀਆਂ। ਤੇ ਇੱਕ ਬੀਤੀ ਰਾਤ ਇੱਕ ਮਾਮਲਾ ਸਾਹਮਣੇ ਆਇਆ, ਫੋਕਲ ਪੁਆਇੰਟ ਦੇ ਸ਼ੋਰੂਮ ਆ ਬੂਟਾਂ ਦਾ, ਇੱਕ ਦੀਵਾਰ ਫਾੜ ਕੇ ਚੋਰਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਤੁਸੀਂ ਮੌਕੇ ਤੇ ਦੇਖ ਸਕਦੇ ਹੋ ਤਸਵੀਰਾਂ ਕਿ ਕਿੱਡਾ ਵੱਡਾ ਹੋਲ ਹੋ ਚੁੱਕਾ ਆ। 4 ਇੰਚੀ ਦੀਵਾਰ ਪਾੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਮਾਲਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਇਸ ਬਾਰੇ ਕਿ ਕਿੰਨੀ ਚੋਰੀ ਹੋਈ ਆ ਤੇ ਕੋਈ ਸੀਸੀਟੀਵੀ ਕੈਮਰੇ ਫੁਟੇਜ ਵਗੈਰਾ ਜਾਂ ਉਹਨਾਂ ਦਾ ਇਸ ਬਾਰੇ ਕੀ ਕਹਿਣਾ, ਜਾਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰਾਂਗੇ ਔਰ ਤੁਸੀਂ ਕੀ ਜਾਂਚ ਕੀਤੀ ਜਾਂ ਇੱਥੇ ਕੀ ਕਾਰਵਾਈ ਕਰ ਰਹੇ ਹੋ। ਜਿਹੜੇ ਸ਼ੋਰੂਮ ਦੇ ਮਾਲਕ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ ਕਿ ਕਿੰਨੇ ਵਜੇ ਦਾ ਮਾਮਲਾ ਤੇ ਇਹਨਾਂ ਨੂੰ ਕਿੱਦਾਂ ਪਤਾ ਲੱਗਿਆ। ਭਾਈ, ਨਾਮ ਕੀ ਤੁਹਾਡਾ?
ਮੇਰਾ ਨਾਮ ਹੈਗਾ ਜੀ ਪ੍ਰੇਮ ਖੁੱਲਰ।
ਤੇ ਇਹ ਮਾਮਲਾ ਕਦੋਂ ਦਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇੱਥੇ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਦੇਣ
ਅੱਜ ਸਵੇਰੇ ਸਾਡੇ ਜਿਹੜੇ ਸੇਲਜ਼ਮੈਨ ਆ, ਉਹਨੇ ਆ ਕੇ ਪਹਿਲਾਂ ਦੁਕਾਨ ਖੋਲ੍ਹੀ ਤੇ ਉਹਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਦਾ ਕਰਕੇ ਜੀ ਆਪਣੀ ਦੁਕਾਨ 'ਤੇ ਕੋਈ ਚੋਰੀ ਹੋ ਗਈ ਆ ਤੇ ਥੋੜ੍ਹਾ ਜਿਹਾ ਮਾਲ ਗਿਆ, ਬਚਾਅ ਹੋ ਗਿਆ ਬਹੁਤ।
ਜੀ।
ਤੇ ਮੈਂ ਬੇਟੇ ਨੂੰ ਫੋਨ ਕੀਤਾ ਕਚਹਿਰੀ ਵੀ ਕਾਕਾ ਜਲਦੀ ਆ ਜਾ, ਮੇਰਾ ਬੇਟਾ ਹੈਗਾ ਵਕੀਲ, ਵੀ ਤੂੰ ਜਲਦੀ ਆ ਜਾ ਤੇ ਮੈਨੂੰ ਨਾਲ ਲੈ ਜਾ, ਮੇਰੀ ਤਬੀਅਤ ਠੀਕ ਨਹੀਂ ਹੁੰਦੀ, ਮੈਂ ਘੱਟ ਆਉਂਦਾ, ਜੇ ਉੱਦਾਂ ਆਉਂਦਾ ਲਗਾਤਾਰ ਮੈਂ ਮਤਲਬ ਵਿੱਚੋਂ ਕਈ ਨਹੀਂ ਆਉਂਦਾ ਤਾਂ ਬੇਟੇ ਨੂੰ ਬੁਲਾਉਂਦਾ ਮੈਂ। ਬੇਟੇ ਨੂੰ ਨਾਲ ਲੈ ਕੇ ਜਦੋਂ ਅਸੀਂ ਆਏ ਤਾਂ ਦੇਖਿਆ ਸਾਡਾ ਤਿੰਨ ਚਾਰ ਜੋੜੇ ਗਏ ਸੀ, ਉਹ ਵੀ ਜਿਹੜੇ ਰਾਤੀ ਕਿਸੇ ਨੂੰ ਦਿਖਾਏ, ਇੱਥੇ ਖੋਲ੍ਹ ਕੇ ਰੱਖਦੇ ਤੇ ਇੱਕ ਸਾਨੂੰ ਇੱਥੇ ਲਟਕਣ ਮਿਲਿਆ ਇੱਕ 1299 ਰੁਪਏ ਦਾ ਤੇ ਕਾਫੀ ਬਚਾਅ ਹੋ ਗਿਆ ਸਾਡਾ। ਤਿੰਨ ਚਾਰ ਜੋੜੇ ਜਿਹੜੇ ਗਏ ਆ, ਚਾਰ ਜੋੜੇ ਜਾ ਸਕਦੇ, ਤਿੰਨ ਜੋੜੇ ਜਾ ਸਕਦੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
4-5 ਹਜ਼ਾਰ ਦਾ ਹੋਏਗਾ ਵੱਧ ਤੋਂ ਵੱਧ।
ਕੋਈ ਸੀਸੀਟੀਵੀ ਕੈਮਰੇ ਦੀ ਫੋਟੋ ਵਗੈਰਾ ਤੁਹਾਡੇ ਕੋਲ ਮਿਲੀ?
ਫੋਟੋ ਹੈਗੀ ਆ ਜੀ, ਕਿੰਨੇ ਵਜੇ ਆਏ ਆ, 12 ਵੱਜ ਕੇ ਕੁਛ ਮਿੰਟ ਤੇ ਆਏ ਆ, 3 ਵੱਜ ਕੇ ਕੁਛ ਮਿੰਟ ਤੇ, ਮੈਨੂੰ ਐਗਜ਼ੈਕਟ ਨਹੀਂ ਪਤਾ, ਫੋਟੋ ਹੈਗੀ, ਫੋਟੋ ਦੇਖ ਲਓ, ਟਾਈਮ ਵੀ ਹੈਗਾ ਆਪਣੇ ਕੋਲ, ਕੈਮਰਿਆਂ 'ਚ ਆਈ ਹੋਈ ਆ, ਤੇ ਉਹ ਤੁਸੀਂ ਦੇਖ ਸਕਦੇ ਹੋ।
ਕਿੰਨੇ ਬੰਦੇ ਸੀਗੇ ਉਹ?
ਚਾਰ ਬੰਦੇ ਸੀਗੇ ਜੀ, ਦੋ ਬੰਦੇ ਅੰਦਰ ਵੜੇ ਆ, ਦੋ ਬੰਦੇ ਬਾਹਰ ਖੜੇ ਸੀਗੇ ਤੇ ਨਿਕਲਦੇ ਵੜਦੇ ਦੇਖੇ ਆ। ਤੇ ਉਹ ਤੁਸੀਂ ਕੈਮਰੇ 'ਚ ਤੁਹਾਨੂੰ ਫੋਟੋ ਦੇ ਦਿੰਦੇ ਆ, ਤੁਸੀਂ ਦੇਖ ਲਓ ਉਸ ਚੀਜ਼।
ਪੁਲਿਸ ਮੁਲਾਜ਼ਮ ਆਏ ਸੀ, ਮੌਕਾ ਦੇਖ ਕੇ?
ਪੁਲਿਸ ਮੁਲਾਜ਼ਮ ਆਏ ਸੀ, ਪਰ ਉਹਨਾਂ ਨੇ ਬਸ ਅੰਦਰ ਵੜੇ ਆ ਤੇ ਜਿਹੜੇ ਤਾਂ ਪਹਿਲੇ ਆਏ ਸੀ ਪੁਲਿਸ ਵਾਲੇ ਜਿਹੜੇ ਹੁੰਦੇ ਆ ਕਿਹੜੇ PCR ਵਾਲੇ, ਉਹ ਤਾਂ ਤਸੱਲੀ ਨਾਲ ਦੇਖ ਕੇ ਐਨ ਚੱਲ ਕੇ ਚਲੇ ਗਏ, ਠੀਕ ਆ, ਮੰਨ ਗਏ ਵੀ ਠੀਕ ਹੈ। ਜਿਹੜੇ ਇਹਨਾਂ ਦਾ ਆਪਣੇ ਇੰਚਾਰਜ ਸੀਗੇ ਇੱਥੋਂ ਦੇ ਜਿਹੜੇ ਪੁਲਿਸ ਵਾਲੇ, ਉਹਦੇ ਕੋਲ ਟਾਈਮ ਹੀ ਨਹੀਂ ਸੀਗਾ, ਉਹ ਫਟਾਫਟ ਬਾਹਰੋਂ ਵੀ ਨਹੀਂ ਦੇਖਿਆ, ਮਤਲਬ ਉਹਨਾਂ ਅੰਦਰ ਇੱਧਰਲੇ ਪਾਸੇ ਵੀ ਨਹੀਂ ਆਏ ਜਿਹੜੇ ਨਾਲ ਰੌਕਮੈਨ ਦੇ ਜਿੱਥੋਂ ਜ਼ਿਆਦਾ ਮੇਨ ਗੜਬੜ ਕੀਤੀ ਹੈ, ਤੇ ਸਾਡੇ ਵੱਲ ਵੀ ਨਹੀਂ ਪੂਰੀ ਤਰ੍ਹਾਂ ਦੇਖਿਆ, ਉਹਨਾਂ ਨੇ ਭੱਜਣ ਦੀ ਕੀਤੀ। ਕੋਈ ਕਹੇ ਉਲਟਾ ਉਲਟਾ ਸਾਡੇ ਮੁੰਡੇ ਨੂੰ ਕਹਿਣ ਲੱਗੇ, ਤੂੰ ਤਾਂ ਨਹੀਂ ਚੋਰ, ਕਿਸੇ ਨੂੰ ਚੋਰ ਫੜਾ ਦਿਓ ਕੋਈ, ਅਸੀਂ ਕਿੱਥੋਂ ਚੋਰ ਫੜਾ ਦੇਣਾ?
ਤੁਹਾਨੂੰ ਕੀ ਤੁਸੀਂ ਚੋਰ ਫੜਾ ਦਿਓ?
ਆਹੋ, ਕਹਿੰਦੇ ਚੋਰ ਫੜਾ ਦਿਓ, ਚੋਰ ਕਿਹੜਾ ਹੈਗਾ? ਹੁਣ ਸਾਨੂੰ ਵੀ ਪਤਾ ਹੋਵੇ ਤਾਂ ਅਸੀਂ ਆਪ ਹੀ ਨਾ ਫੜ ਲਈਏ।
ਇਹ ਚੱਕਰ ਹੈ ਜੀ।
ਕੀ ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਕਰਦੇ ਹਾਂ ਤੇ ਇੱਕ ਤਾਂ ਇੱਥੇ ਕੋਈ ਪਹਿਰਾ ਲਾਓ, ਇੱਕ ਇੱਕ ਕਿਹੜਾ ਖਾਲੀ ਪਲਾਟ, ਜਿਹੜਾ ਨਾਲ ਦਾ ਮਕਾਨ ਖਾਲੀ ਆ, ਉਹਨਾਂ ਕੋਲ ਜਾਂ ਤਾਂ ਕਿਰਾਏ ਤੇ ਦਿਓ ਜਾਂ ਵੇਚੋ, ਜਾਂ ਇੱਥੇ ਕੋਈ ਬੰਦਾ ਬਿਠਾਓ। ਦੂਸਰੀ ਗੱਲ ਜਿਹੜਾ ਤੇ ਪੁਲਿਸ ਦਾ ਪਹਿਰਾ ਤੇਜ਼ ਕਰਵਾਓ, ਕੁਛ ਕਰੋ ਤੇ ਕੋਈ ਕਰੋ। ਬੁਰਾ ਹਾਲ ਤੇ ਬੌਂਕੇ ਦਿਹਾੜੇ ਆ ਇੱਥੇ। ਦਿਨ ਰਾਤ ਪਿੱਛੇ ਕੋਈ ਨਾ ਕੋਈ ਹੁੰਦਾ ਹੀ ਰਹਿੰਦਾ, ਕੋਈ ਦੇਖਦੇ ਰਹਿੰਦੇ ਤੇ ਕੋਈ ਨਾ ਕੋਈ ਗੜਬੜ ਹੁੰਦੀ ਆ। ਰੌਕਮੈਨ ਵਾਲੇ ਦੇ ਵੀ ਚੋਰੀ ਹੋਈ ਆ। ਇਹ ਕਹਿੰਦੇ ਸਾਡਾ ਏਸੀ ਚਲ ਗਿਆ, ਹੋਰ ਬੜਾ ਸਮਾਨ ਚਲਾ ਗਿਆ।
ਇਹਨਾਂ ਦੀ ਚੋਰੀ ਕਦੋਂ ਹੋਈ ਹੈ?
ਇਹ ਵੀ ਕਹਿੰਦੇ ਪਤਾ ਨਹੀਂ ਸਾਡੇ ਰਾਤ ਨੂੰ ਹੋਈ ਆ, ਅੱਜ ਹੀ ਹੋਈ ਹੋਣੀ ਹੈ, ਜਦ ਚੋਰ ਆਏ ਆ ਜਾਂ ਪਹਿਲਾਂ ਆਏ, ਤਾਂ ਹੁਣ ਇਹੀ ਦੱਸ ਸਕਦੇ ਆ ਅੰਦਰੋਂ ਵੀ ਕਿਹੜੀ ਕਿਹੜੀ ਚੀਜ਼ ਚੋਰੀ ਹੋਈ ਆ, ਕਦੋਂ ਹੋਈ ਆ, ਇਹ ਜਾਂ ਤੁਸੀਂ ਦੇਖ ਸਕਦੇ ਹੋ।
ਜਦ ਪਹਿਲਾਂ ਚੋਰੀ ਹੋ ਗਈ ਆ ਤੇ ਇਹਨਾਂ ਨੇ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਰੱਖਿਆ, ਕੋਈ ਸੀਸੀਟੀਵੀ ਕੈਮਰੇ ਨਹੀਂ ਲਾਏ?
ਕੁਛ ਨਹੀਂ ਹੈ ਇੱਥੇ, ਕੋਈ ਸਿਕਿਉਰਿਟੀ ਗਾਰਡ ਨਹੀਂ ਹੈ, ਕੁਛ ਨਹੀਂ ਇੱਥੇ ਰਹਿੰਦਾ। ਇਹ ਖਾਲੀ ਜਗ੍ਹਾ ਦਾ ਸਾਨੂੰ ਡਰ ਹੈਗਾ। ਸਾਡੇ ਪਰਲੇ ਬੰਨੇ ਵੀ ਖਾਲੀ ਆ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ, ਭਾਈ ਤੁਸੀਂ ਇੱਥੇ ਜਾਂ ਕੋਈ ਬੰਦਾ ਬਿਠਾਓ ਜਾਂ ਇਹਦਾ ਕੋਈ ਹੱਲ ਕਰੋ, ਕਿਤੇ ਹੋਰ ਨਾ ਹੋਵੇ। ਅੱਜ ਕੱਲ੍ਹ ਕੋਈ ਪਤਾ ਨਹੀਂ ਲੱਗਦਾ। ਜਿੱਦਾਂ ਨਾਲ ਕਾਲੜਾ ਵਾਲੇ ਹੈਗੇ ਸਾਡੇ, ਇਹਨਾਂ ਦੇ ਤਾਰਾਂ ਕੱਟ ਕੇ ਲੈ ਗਏ, ਇਹ ਵੀ ਦੱਸਿਆ ਬਾਊ ਜੀ ਆਏ ਹੋਏ ਆ, ਆ ਜਾਓ ਤੁਸੀਂ ਦੇਖ ਲਓ, ਇਹਨਾਂ ਦੀ ਵੀ ਲੈ ਕੇ ਚੋਰੀ ਕਰਕੇ ਲੈ ਗਏ ਸਮਾਨ। ਇੱਥੇ ਕੋਈ ਪੁੱਛਦਾ ਤਾਂ ਹੈ ਨਹੀਂ ਕੋਈ। ਮੋਨਾਲੀਸਾ ਵਾਲਿਆਂ ਦੇ, ਉਹਨਾਂ ਦੇ ਵੀ ਉੱਪਰ ਚੜ੍ਹ ਕੇ ਕਹਿੰਦੇ ਉਹ ਤਾਰਾਂ ਤੂਰਾਂ ਕੱਟ ਕੇ ਲੈ ਗਏ, ਪਤਾ ਨਹੀਂ ਕੋਈ ਚੀਜ਼ ਚੱਕ ਕੇ ਲੈ ਗਏ।
ਯਾਨੀ ਚੋਰਾਂ ਦੇ ਨਿਸ਼ਾਨੇ ਉੱਤੇ ਸਾਰਾ ਰੋਡ ਹੈ ਕਿ ਇੱਕ ਨਾ ਇੱਕ ਦੁਕਾਨ ਦੇ ਉੱਤੇ ਨਿਸ਼ਾਨਾ ਬਣਾਇਆ ਜਾਂਦਾ ਚੋਰੀ।
ਹਾਂਜੀ, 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 ਦੇਖ ਲਓ ਕਿੰਨਾ ਬੁਰਾ ਹਾਲ ਹੈ। ਇਹ ਤਾਂ ਚਲੋ ਪਰਮਾਤਮਾ ਨੇ ਸਾਡਾ ਬਚਾਅ ਕਰਤਾ, ਨਹੀਂ ਤੇ ਪਤਾ ਨਹੀਂ ਕੀ ਕੀ ਲੈ ਜਾਂਦੇ, ਕੀ ਕੀ ਹੋ ਜਾਂਦਾ ਸਾਡਾ ਜੋ ਵੀ ਹੈ।
ਭਾਈ, ਤੁਹਾਡਾ ਕੀ ਨਾਮ ਹੈ? ਤੁਹਾਡੇ ਕਿਸ ਚੀਜ਼ ਦਾ ਕੰਮ ਹੈਗਾ?
ਮੈਂ ਨਿਸ਼ਾਂਤ ਕਾਲਰਾ, ਮੇਰਾ ਸਲੂਨ ਤੇ ਮੇਕਅਪ ਦਾ ਕੰਮ ਹੈ ਜੀ। ਤੇ ਕੱਲ੍ਹ ਮੇਰੀ ਜਨਰੇਟਰ ਦੀ ਤਾਰਾਂ ਚੋਰੀਆਂ ਹੋਈਆਂ ਸੀਗੀਆਂ। ਦੇਖੋ, ਤਾਰਾਂ ਚੋਰੀਆਂ ਹੋਣੀਆਂ, ਬੈਟਰੀ ਕੱਢਣੀ ਨਿਕਲਣੀਆਂ, ਲੁੱਟ ਖੋਹ ਹੋਣੀਆਂ, ਇਹ ਤਾਂ ਆਮ ਗੱਲ ਹੈ ਇੱਥੇ ਜੋ ਹੁੰਦੀ ਹੈ। ਤੇ ਇਹ ਜਿਹੜਾ ਕਿਸੇ ਦੇ ਹੋਰ ਘਰ ਵੜ ਕੇ ਦੀਵਾਰ ਤੋੜ ਕੇ ਚੋਰੀ ਕਰਨਾ, ਇਹ ਸੋਚੀ ਸਮਝੀ ਗੱਲ ਹੈ। ਤੇ ਇਹਦੇ 'ਤੇ ਪ੍ਰਸ਼ਾਸਨ ਨੂੰ ਥੋੜ੍ਹਾ ਹੱਥ ਪਾਉਣਾ ਪੈਣਾ ਇਸ ਗੱਲ 'ਤੇ ਮੇਰੇ ਅਕੋਰਡਿੰਗ, ਕਿਉਂਕਿ ਇਹ ਵਾਲੀ ਰੋਡ ਜਿਹੜੀ ਹੈਗੀ ਹੈ, ਇੱਥੇ ਲੁੱਟ ਖੋਹ ਤਾਂ ਆਮ ਆ, ਹਰ ਰੋਜ਼ ਹੁੰਦੀ ਹੈ।
ਉਹਦੇ ਮੋਬਾਈਲ ਖੋਹਦੇ ਆ।
ਮੋਬਾਈਲ ਖੋਹਦੇ ਆ, ਫੀਮੇਲਸ ਦੇ ਜਵੈਲਰੀਜ਼ ਖੋਹਦੇ ਆ, ਇਹ ਰੋਜ਼ ਦਾ ਕੰਮ ਹੈ। ਪਰ ਆਹ ਜਿਹੜੀ ਦੁਕਾਨਾਂ 'ਚ ਚੋਰੀ ਹੋ ਰਹੀ ਹੈ, ਇਹ ਵੱਡੀ ਗੱਲ, ਇਹਨੂੰ ਥੋੜ੍ਹਾ ਦੇਖਣਾ ਪੈਣਾ ਇਸ ਗੱਲ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਨੂੰ, ਕਿ ਲਾਅ ਐਂਡ ਆਰਡਰ ਦੀ ਵਿਵਸਥਾ, ਕਾਨੂੰਨ ਕਿੰਨੀ ਕੁ ਸਹੀ ਹੈ, ਕਿੰਨੀ ਕੁ ਢਿੱਲੀ ਕਾਰਗੁਜ਼ਾਰੀ ਹੈ ਪੰਜਾਬ ਪੁਲਿਸ ਦੀ?
ਦੇਖੋ, ਕੀ ਸਹੀ ਹੈ, ਕੀ ਗਲਤ ਹੈ, ਉਹ ਮੈਂ ਨਹੀਂ ਦੱਸ ਸਕਦਾ। ਮੈਂ ਇੰਨਾ ਹੀ ਦੱਸ ਸਕਦਾ ਕਿ ਦੇਖੋ, ਜੇ ਆਮ ਆਦਮੀ 'ਤੇ ਆਹ ਕੰਮ ਹੋ ਰਹੇ ਹੈ, ਫਿਰ ਆਮ ਆਦਮੀ ਪਾਰਟੀ ਦਾ ਨਾਮ ਜਿਹੜਾ ਹੈਗਾ, ਆਮ ਆਦਮੀ ਪਾਰਟੀ ਹੈ, ਸਾਡੇ ਲਈ ਕਰੋ। ਸਿਕਿਉਰਿਟੀ ਹੁੰਦੀ ਹੈ, ਉਹ ਸਾਡੀ ਇੱਕ ਬੇਸਿਕ ਨੀਡ ਹੈ, ਉਹ ਪੂਰੀ ਕਰੋ।
ਕੀ ਬਿਜ਼ਨਸਮੈਨ, ਦੁਕਾਨਦਾਰ ਸੁਰੱਖਿਅਤ ਹੈ ਪੰਜਾਬ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ?
ਆਹ ਦੇਖ ਲਓ, ਤੁਸੀਂ ਖੁਦ ਦੇਖੋ, ਜੇ ਆਹ ਨਾ ਹੁੰਦਾ ਇਹਨਾਂ ਦੇ ਇੱਕ ਵਾਰੀ ਤੁਸੀਂ ਦਿਖਾਓ, ਕੈਮਰਾ ਦਿਖਾਓ, ਦੀਵਾਰ ਹੈਗੀ ਹੈ ਅੰਦਰ, ਇਹ ਲੋਹੇ ਦਾ ਗ੍ਰਿਡ ਨਾ ਹੁੰਦਾ, ਅੰਦਰ ਵੜ ਗਏ ਸੀਗੇ, ਫਿਰ ਤੁਸੀਂ ਇਹਨਾਂ ਦਾ ਨੁਕਸਾਨ ਜਿਹੜਾ 5000 ਦਾ, ਉਹ ਲੱਖਾਂ 'ਚ ਚੱਲ ਜਾਂਦਾ।
13 ਇੰਚੀ ਦੀਵਾਰ ਹੈ।
ਸ਼ੋਰੂਮ, ਬੂਟਾਂ ਸ਼ੋਰੂਮ ਦੇ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਣਾ ਕਿ ਨਾਲ ਇੱਕ ਵੱਡਾ ਸ਼ੋਰੂਮ ਆ ਬੂਟਾਂ ਦਾ, ਸ਼ੂ ਸ਼ੋਰੂਮ ਆ, ਤੇ ਜਿੱਥੇ ਜਿਹੜੇ ਓਨਰ ਨੇ ਵਕੀਲ ਸਾਹਿਬ ਨੇ, ਵਕੀਲ ਸਾਹਿਬ ਦੀ ਸ਼ੋਰੂਮ ਦੇ ਵਿੱਚ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਗੱਲਬਾਤ ਕਰਦੇ ਕਿੰਨੀ ਚੋਰੀ ਹੋਈ ਆ ਤੇ ਕਦੋਂ ਦਾ ਮਾਮਲਾ ਤੇ ਕਿੰਨੇ ਦੀ ਚੋਰੀ ਹੋਈ ਆ ਤੇ ਕੀ ਕਹਿਣਾ ਚਾਹੁੰਦੇ ਹੋ?
ਜਿਸ ਬੂਟਾਂ ਦੇ ਸ਼ੋਰੂਮ ਦੇ ਵਿੱਚ ਚੋਰਾਂ ਨੇ ਬੀਤੀ ਰਾਤ ਚੋਰੀ ਕਰਨ ਦੀ ਅੰਜਾਮ ਦਿੱਤੀ ਆ, ਮਾਲਕ ਸਾਡੇ ਨਾਲ ਮੌਜੂਦ, ਗੱਲਬਾਤ ਕਰਦੇ ਆ। ਭਾਜੀ, ਕੀ ਨਾਮ?
ਮੇਰਾ ਜੀ ਮੋਹਿਤ ਖੁੱਲਰ।
ਭਾਜੀ, ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਬੀਤੀ ਰਾਤ ਤੁਹਾਡੇ ਸ਼ੋਰੂਮ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਰ, ਰਾਤ ਨੂੰ ਤਕਰੀਬਨ 12 ਵੱਜ ਕੇ 22 ਦੇ ਮਿੰਟ ਤੇ ਆਏ ਨੇ, ਜੋ ਸੀਸੀਟੀਵੀ ਫੁਟੇਜ ਦੇਖੀ ਆ। ਚਾਰ ਬੰਦੇ ਆਏ ਨੇ, ਦੋ ਸਾਹਮਣੇ ਰੋਡ ਤੇ ਖੜੇ ਨੇ, ਦੋ ਅੰਦਰ ਤਾਲਾ ਤੋੜ ਕੇ ਗਵਾਂਢੀਆਂ ਦੇ ਗੈਸਟ ਹਾਊਸ ਰਾਹੀਂ ਐਂਟਰ ਹੋ ਗਏ ਨੇ। ਉਸ ਤੋਂ ਬਾਅਦ 3:40 ਦੇ ਬਾਹਰ ਆਊਟ ਹੋਏ ਨੇ। 4 ਘੰਟੇ ਦੀ ਮਤਲਬ ਪੂਰੀ ਤੋੜ ਭੰਨ, 12 ਇੰਚ ਦੀ ਕੰਧ ਤੋੜ ਕੇ ਉਹ ਇੱਕ ਛੋਟਾ ਜਿਹਾ ਹੋਲ ਬਣਾ ਪਾਏ ਸਾਡੇ ਸਾਈਡ ਦਾ। ਉਧਰੋਂ ਦਾ ਪੂਰੀ ਮੇਰੇ ਖਿਆਲ 4-5 ਫੁੱਟ ਟੁੱਟੀ ਤੋੜੀ ਦੇਖ ਹੀ ਲਈ ਹੋਣੀ ਆ। ਜਿਹਦੇ ਹੱਥ ਪਾ ਕੇ ਜਿਹੜੇ ਮੋਹਰੇ ਜੋੜੇ ਪਏ ਸੀ, ਉਹੀ ਕੱਢ ਪਾਏ ਸ਼ੂਜ਼ ਦੇ। ਤਕਰੀਬਨ 4-5 ਹਜ਼ਾਰ ਦਾ ਨੁਕਸਾਨ ਹੋਇਆ। ਆਪਾਂ ਪ੍ਰੋਪਰ ਕੈਲਕੂਲੇਟ ਵੀ ਨਹੀਂ ਕਰ ਸਕਦੇ ਕਿ ਆਪਾਂ ਨੂੰ ਆਪ ਹੀ ਨਹੀਂ ਪਤਾ ਕੀ ਪਿਆ ਸੀ। ਜਿਹੜੇ ਬਾਕਸ ਤੇ ਟੈਗ ਪਾਏ ਗਏ ਨੇ, MRP 22, 4 ਤੋਂ 5 ਹਜ਼ਾਰ ਦਾ ਨੁਕਸਾਨ ਹੋ ਗਿਆ। ਵੱਡੀ ਇਲਜ਼ਾਮ ਦੇਣ ਆਏ ਸੀ, ਪਤਾ ਨਹੀਂ ਕੀ ਕੀ ਕਰ ਦੇਣਾ ਸੀ ਉਹਨਾਂ ਨੇ। ਉਹ ਥੱਕ ਗਏ ਜਾਂ ਪ੍ਰਭੂ ਦੀ ਕਿਰਪਾ ਹੋਣ ਕਰਕੇ ਕਿ ਉਹ ਜਲਦੀ ਥੱਕ ਕੇ ਭੱਜ ਗਏ। ਉਹ 4 ਘੰਟੇ ਇੱਕ ਚੀਜ਼ ਨੂੰ ਤੋੜਨਾ, ਤੁਸੀਂ ਆਪ ਸਮਝ ਸਕਦੇ ਹੋ ਕਿੰਨਾ ਟਾਈਮ ਲੱਗਦਾ ਹੈ। ਉਸ ਤੋਂ ਬਾਅਦ ਉਹ ਨਿਕਲ ਗਏ ਨੇ, ਹੱਥ 'ਚ ਬੈਗ ਫੜਿਆ ਹੈ, ਜੋੜੇ ਲੈ ਗਏ। ਈਵਨ ਕਿ ਇੱਕ ਪੇਅਰ ਦਾ ਇੱਕ ਪੈਰ ਲੈ ਗਏ, ਦੋ ਪੇਅਰ ਹੁੰਦੇ ਨਾ ਸ਼ੂਜ਼ ਦੇ, ਇੱਕ ਪੈਰ ਲੈ ਗਏ ਗਲਤੀ ਨਾਲ ਹਨੇਰੇ ਕਰਕੇ। ਤੇ ਇਹ ਦੇਖੋ ਤੁਸੀਂ, ਵਾਰਦਾਤ ਸਾਡੇ ਹੋਈ ਆ, ਨਾਲ ਗਵਾਂਢੀਆਂ ਦੇ ਮੈਟ੍ਰਿਕਸ ਵਾਲਿਆਂ ਦੇ, ਉਹਨਾਂ ਦੇ ਤਾਰਾਂ ਵੱਢ ਕੇ ਲੈ ਗਏ। 3 ਦਿਨ ਪਹਿਲਾਂ ਪਿੱਛੇ ਟਿਊਬਵੈੱਲ ਦੀਆਂ ਤਾਰਾਂ ਵੱਢ ਕੇ ਲੈ ਗਏ, ਜਿਹੜੀ ਪਿੱਛੇ ਅਖਬਾਰ 'ਚ ਵੀ ਆਇਆ ਹੈਗਾ ਵਾ। ਤੇ ਇਹਨਾਂ ਦਾ ਅੱਜ ਪਤਾ ਲੱਗਾ, ਜਿਹੜਾ ਸਲੂਨ ਇਹਨਾਂ ਦਾ ਆਪਣਾ ਗੈਸਟ ਹਾਊਸ ਵਾਲਿਆਂ ਦਾ, ਕਿ ਇਹਨਾਂ ਦਾ ਏਸੀ ਵੀ ਗਾਇਬ ਆ, ਏਸੀ ਵੀ ਹੈ ਨਹੀਂ। ਲੇਕਿਨ ਫੁਟੇਜ ਦੇ ਵਿੱਚ ਏਸੀ ਨਹੀਂ ਆ ਰਿਹਾ। ਹੁਣ ਪਤਾ ਨਹੀਂ ਇਹ ਕਦੋਂ ਚੋਰੀ ਹੋਇਆ, ਕਿ ਇੱਥੇ ਕੋਈ ਆਂਦਾ ਹੀ ਨਹੀਂ, ਆਪਾਂ ਉਸ ਬਾਰੇ ਕੁਝ ਕਹਿ ਨਹੀਂ ਸਕਦੇ। ਜਿਹੜੀ ਆਪਣੀ ਗੱਲ ਕਰੀਏ, ਆਪਣੇ ਚੋਰੀ ਦਾ ਬਹੁਤ ਬਚਾਅ ਹੋ ਗਿਆ ਹੈ। ਪ੍ਰਸ਼ਾਸਨ ਨੂੰ ਇਹਦੇ ਤੇ ਕੁਛ ਨਾ ਕੁਛ ਨੱਥ ਪਾਣੀ ਚਾਹੀਦੀ ਆ, ਪੈਟਰੋਲਿੰਗ ਵਧਾਉਣੀ ਚਾਹੀਦੀ। ਮੇਨ ਦੇਖੋ, ਸ਼ੋਰੂਮ ਹਾਈਵੇ ਤੇ ਆ ਤੇ ਆਪਣੇ ਮੈਨੇਜਰ ਸਾਹਿਬ ਆਪਣੇ ਆਪਰੇਟ ਕਰਦੇ ਨੇ, ਫਾਦਰ ਸਾਹਿਬ ਆਉਂਦੇ ਨੇ, ਸ਼ਾਮੀ ਚਲੇ ਜਾਂਦੇ ਨੇ ਤੇ ਮੇਰਾ ਆਫਿਸ ਨਾਲ ਹੀ ਆ ਤੇ ਮੈਂ ਕਦੇ ਕਦਾਈ ਆਉਣਾ ਹੁੰਦਾ ਵਾ, ਹਫਤੇ ਦੋ ਵਾਰੀ ਆਵਾਂ, ਤਿੰਨ ਵਾਰੀ ਆਵਾਂ। ਤੇ ਜਦੋਂ ਅੱਜ ਪਤਾ ਲੱਗਾ, ਮੈਂ ਸਿੱਧਾ ਹੀ ਇੱਥੇ ਆ ਗਿਆ। ਆ ਕੇ ਮੌਕੇ ਤੇ ਦੇਖਿਆ ਤੇ ਨਾਲ ਹੀ ਆਪਾਂ 112 ਨੰਬਰ ਤੇ ਕਾਲ ਕਰ ਦਿੱਤੀ ਆ ਜੀ। ਪੀਸੀਆਰ ਆ ਕੇ ਮੌਕਾ ਦੇਖ ਕੇ ਨੋਟ ਕਰਕੇ ਲੈ ਗਏ ਤੇ ਉਸ ਤੋਂ ਬਾਅਦ ਟਿਲ ਡੇਟ ਕੋਈ ਕਾਰਵਾਈ ਨਹੀਂ ਹੋਈ। ਕਮਲਜੀਤ ਸਿੰਘ ਐਸਆਈ ਆਏ ਸੀਗੇ, ਉਹ ਅੰਦਰ ਵੜੇ, 2 ਮਿੰਟ ਬੈਠੇ, ਨਾਲ ਹੀ ਨਿਕਲ ਗਏ।
ਕਾਨੂੰਨ ਵਿਵਸਥਾ ਕਿੱਦਾਂ ਦੇਖਦੇ, ਕਾਨੂੰਨ ਲਾਅ ਐਂਡ ਆਰਡਰ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਚੋਰਾਂ ਵੱਲੋਂ, ਕੀ ਬਿਜ਼ਨਸਮੈਨ ਲੁਧਿਆਣਾ ਵਿੱਚ ਬਿਜ਼ਨਸ ਕਰ ਸਕਦਾ?
ਨਹੀਂ ਸਰ, ਬਿਜ਼ਨਸ ਦਾ ਦੇਖੋ ਵੈਸੇ ਹੀ ਕੰਮ ਕਾਰ ਦਾ ਵੈਸੇ ਹੀ ਬੇੜਾ ਗਰਕ ਹੋਇਆ, ਕੰਮ ਕਾਰ ਤੁਹਾਨੂੰ ਪਤਾ ਵੈਸੇ ਹੀ ਹੈ ਨਹੀਂ ਗੇ। ਉੱਤੋਂ ਜੋ ਹਾਲਾਤ ਹੋ ਰਹੇ ਨੇ, ਬੰਦਾ ਕਰੇਗਾ ਕੀ? ਮੇਰਾ ਤਾਂ ਹਲੇ ਸ਼ੂਜ਼ ਦਾ ਸ਼ੋਰੂਮ ਆ ਜੀ। ਹੁਣ ਦੇਖੋ, ਸੁਨਿਆਰੇ ਦਾ, ਮੋਬਾਈਲ ਦਾ, ਉਹ ਨਹੀਂ ਬਖਸ਼ੇ ਜਾ ਰਹੇ। ਆ ਪਿੱਛੇ ਦੀ ਖਬਰ ਆਈ ਆ, ਬੈਂਕ ਨੂੰ ਕੰਧ ਤੋੜੀ ਗਈ, ਉਹ ਬਚਾਅ ਹੋ ਗਿਆ। ਤੇ ਇਹਦਾ ਮਤਲਬ ਲਾਅ ਐਂਡ ਆਰਡਰ ਹੀ ਖਰਾਬ ਆ ਨਾ ਆਪਣਾ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਜੇ ਕਰਦਾ ਹੁੰਦਾ, ਦੇਖੋ ਤੁਸੀਂ ਇਹ ਦੇਖੋ, ਮੇਨ ਰੋਡ ਤੇ ਚੋਰਾਂ ਦੀ ਹਿੰਮਤ ਕਿੱਦਾਂ ਪਈ ਕੰਧ ਤੋੜਨ ਦੀ? ਕੰਧ ਤੋੜਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। 4 ਘੰਟੇ ਲਾ ਕੇ ਆਪਾਂ ਕੰਧ ਤੋੜੀ ਆ, 12 ਇੰਚ ਦੀ ਕੰਧ। ਤੇ ਤੁਸੀਂ ਦੇਖੋ, ਜੇ ਉਹਦੇ ਨਾਲ ਕੋਈ ਸਹਿਮਤੀ ਹੈਗੀ ਆ, ਕੋਈ ਪ੍ਰਸ਼ਾਸਨ ਸੁਣਦਾ ਪਿਆ, ਤਾਂ ਹੀ ਤਾਂ ਕੰਧ ਟੁੱਟੀ ਹੈ ਨਾ।
ਜਦੋਂ ਮੁਲਾਜ਼ਮ ਆਏ ਆ, ਤੁਹਾਨੂੰ ਕੀ ਆਸ਼ਵਾਸਨ ਦੇ ਕੇ ਗਏ ਆ ਕਿ ਚੋਰਾਂ ਨੂੰ ਫੜਾਂਗੇ ਜਾਂ ਕੀ ਕਾਰਵਾਈ ਕਰਾਂਗੇ?
ਮੁਲਾਜ਼ਮ ਆਏ ਨੇ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਕਰੋ, ਤੁਹਾਡਾ ਹੋ ਗਿਆ ਬਚਾਅ। ਵਕੀਲ ਸਾਹਿਬ, ਤੁਹਾਨੂੰ ਪਤਾ ਹੀ ਆ ਕੀ ਹਾਲ ਹੈਗਾ, ਛੱਡੋ, ਜੋ ਹੋਣਾ ਸੀ ਹੋ ਗਿਆ, ਤੁਸੀਂ ਆਪਣੀ ਕੰਧ ਕਰਾ ਕੇ ਸਿਕਿਉਰਿਟੀ ਵਧਾ ਲਓ।
ਸਾਨੂੰ ਤਾਂ ਇਹੀ ਗੱਲ ਕਹਿ ਕੇ ਗਏ ਆ। ਮੈਂ ਕਿਹਾ ਆਪਾਂ ਇਹਨਾਂ ਦੇ FIR ਕਰਵਾਉਣੀ ਆ। ਕਹਿੰਦੇ ਕੋਈ ਗੱਲ ਨਹੀਂ, ਆਪਣਾ ਜਾਂਚ ਦਾ ਵਿਸ਼ਾ ਆਪਾਂ ਦੇਖ ਲੈਂਦੇ ਹਾਂ। ਮੈਂ ਐਡੀ ਗੱਲ ਕਹਿ ਕੇ ਚਲੇ।
ਸਿਕਿਉਰਿਟੀ ਵਧਾ ਲਈ ਹੈ ਕਿ ਜੇ ਕਾਨੂੰਨ ਵਿਵਸਥਾ ਆ, ਜੇ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਆ, ਜੇ ਚੋਰੀ ਹੋਈ ਆ ਤੇ ਉਹਨਾਂ ਨੂੰ ਮੁਕੱਦਮਾ ਦਰਜ ਕਰਨਾ, ਜਾਂਚ ਸ਼ੁਰੂ ਕਰਨੀ ਚਾਹੀਦੀ ਆ।
ਬਿਲਕੁਲ ਸਰ, ਜਾਂਚ ਕਰਨੀ ਚਾਹੀਦੀ ਆ। ਮੈਂ ਨਹੀਂ ਕਹਿੰਦਾ ਮੇਰੇ ਤੇ ਬਲੀਵ ਕਰਨ। ਦੇਖੋ, ਕੰਧ ਮੈਂ ਆਪ ਤਾਂ ਪੱਟੀ ਨਹੀਂ ਹੈਗੀ ਤੇ ਮੇਰਾ ਨੁਕਸਾਨ ਵੀ ਹੋਇਆ। ਹੁਣ ਦੇਖੋ, ਮਿਸਤਰੀ ਲਗਾ ਕੇ ਆਪਾਂ ਰਿਪੇਅਰ ਵੀ ਕਰਵਾ ਰਹੇ ਆ। ਹੁਣ ਕੰਧ ਅੱਜ ਸੁੱਕਣੀ ਵੀ ਹੈ ਨਹੀਂ, ਸਾਨੂੰ ਤਾਂ ਵੀ ਐਪਰੀਹੈਂਸ਼ਨ ਹੈਗੀ ਆ ਅੱਜ ਰਾਤ ਨੂੰ ਦੁਬਾਰਾ ਨਾ ਆ ਜਾਣ। ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਧਿਆਨ ਹੀ ਨਹੀਂ ਦੇ ਰਹੀ ਹੈਗੀ। ਹੁਣ ਆਂਢ ਗੁਆਂਢ ਕਿੰਨਾ ਬੰਦਾ ਇਕੱਠਾ ਹੋ ਗਿਆ ਸੀਗਾ, ਤੁਸੀਂ ਚਲੋ ਥੋੜ੍ਹਾ ਜਿਹਾ ਲੇਟ ਹੋ ਗਏ, ਪਹਿਲਾਂ ਜਿਹੜੇ ਮੀਡੀਆ ਵਾਲੇ ਆਏ ਨੇ, ਸਾਰਿਆਂ ਨੇ ਇਹੀ ਕਹੀ ਹੈ ਕਿ ਡੇਲੀ ਇੱਥੇ ਵਾਰਦਾਤਾਂ ਹੋ ਰਹੀਆਂ, ਕੋਈ ਪੁਲਿਸ ਪ੍ਰਸ਼ਾਸਨ ਦਾ ਹੈ ਨਹੀਂ। ਤੇ SHO ਸਾਹਿਬ ਨੂੰ ਫੋਨ ਕਰ ਰਹੇ, ਐਸੇ ਕੋਈ ਫੋਨ ਹੀ ਨਹੀਂ ਉਠਾ ਰਿਹਾ ਹੈਗਾ। ਜਦ ਫੋਨ ਹੀ ਨਹੀਂ ਚੱਕਾ, ਹੁਣ ਦੇਖੋ ਮੇਨ ਰੋਡ ਤੇ ਕੋਈ ਵਾਰਦਾਤ ਹੋ ਜਾਏ, ਆਪਾਂ ਕਾਲ ਕਰਾਂਗੇ, ਜਾਂ ਪੁਲਿਸ ਪ੍ਰਸ਼ਾਸਨ ਫੋਨ ਹੀ ਨਹੀਂ ਚੱਕੇਗਾ ਤੇ ਉਹਦਾ ਹੱਲ ਕਿਵੇਂ ਹੋਏਗਾ?
ਭਗਵੰਤ ਮਾਨ ਸਾਹਿਬ ਨੇ ਵੱਡੇ ਵੱਡੇ ਬੋਰਡ ਲਾਏ ਹੋਏ ਨੇ ਕਿ ਅਸੀਂ ਇੰਨੇ ਬੰਦੇ ਅੰਦਰ ਦੇ ਦਿੱਤੇ ਆ ਤੇ ਲਾਅ ਐਂਡ ਆਰਡਰ ਸਾਡਾ ਬੜਾ ਸੁਰੱਖਿਅਤ ਆ। ਕਿਸ ਤਰ੍ਹਾਂ ਦੇਖਦੇ ਲਾਅ ਐਂਡ ਆਰਡਰ ਦੀ?
ਸਰ, ਤੁਹਾਡੇ ਸਾਹਮਣੇ ਹੀ ਆ, ਜੇ ਸੁਰੱਖਿਅਤ ਹੁੰਦਾ, ਇਹ ਕੰਧ ਪੱਟਣ ਵਾਲਾ ਮਾਮਲਾ ਤਾਂ ਮੇਰਾ ਬਹੁਤ ਸਾਲਾਂ ਬਾਅਦ ਮੇਰੇ ਸਾਹਮਣੇ ਆਇਆ, ਸਾਡੇ ਹੀ ਆ ਗਿਆ। ਇਹ ਤਾਂ ਇੱਕ ਤਰ੍ਹਾਂ ਦਾ ਮਜ਼ਾਕ ਹੀ ਆ। ਇਹ ਕਿਹੜਾ ਕੋਈ ਸੋਨਾ ਚਾਂਦੀ ਪਿਆ ਤੇ ਪਿਆ ਕੀ ਮਿਲਣਾ ਕੀ ਸੀ, ਆ ਵੀ ਜਾਂਦੇ, ਮਿਲਣਾ ਕੀ ਸੀ, ਕੁਝ ਵੀ ਨਹੀਂ। ਇੱਕ ਸ਼ੂਜ਼ ਹੀ ਲੈ ਜਾਂਦੇ ਨਾ, ਤੇ ਉਹ ਕੀ ਲੈ ਗਏ ਨੇ। ਚਲੋ ਨੁਕਸਾਨ ਤੋਂ ਉਹਦਾ ਬਚਾਅ ਹੋ ਗਿਆ, ਲੇਕਿਨ ਕੱਲ੍ਹ ਨੂੰ ਕੋਈ ਵੱਡੀ ਘਟਨਾ ਵੀ, ਏਸੀ ਵੀ ਲੱਗੇ ਨੇ, ਕੰਪਿਊਟਰ ਵੀ ਹੈ, ਕੁਝ ਵੀ ਹੋ ਸਕਦਾ ਸੀਗਾ। ਪ੍ਰਸ਼ਾਸਨ ਨੂੰ ਹਾਲੇ ਵੀ ਧਿਆਨ ਦੇਣਾ ਚਾਹੀਦਾ, ਪੈਟਰੋਲਿੰਗ ਵਧਾਉਣੀ ਚਾਹੀਦੀ ਹੈ, ਚੋਰਾਂ ਨੂੰ ਨੱਥ ਪਾਉਣਾ। ਸਭ ਪਤਾ ਪ੍ਰਸ਼ਾਸਨ ਨੂੰ ਕਿੱਥੇ ਕਿਹੜਾ ਚੋਰ ਬੈਠਾ, ਕਿਹੜਾ ਨਹੀਂ ਬੈਠਾ। ਕੋਈ ਡੇਲੀ ਮੇਰੇ ਹਿਸਾਬ ਨਾਲ ਮੈਟਰੋ ਰੋਡ ਤੋਂ ਡੇਲੀ 10 ਤੋਂ 15 ਖਬਰਾਂ ਜਾਂਦੀਆਂ ਨੇ, ਕੰਪਲੇਂਟਾਂ ਜਾਂਦੀਆਂ ਨੇ, ਇੱਥੇ ਖੋਹ ਹੋ ਗਈ, ਇੱਥੇ ਮੋਬਾਈਲ ਖੋਹਿਆ ਗਿਆ ਤੇ ਆ ਗਿਆ। ਕੋਈ ਸਾਡੇ CCTV ਕੈਮਰੇ ਲੱਗੇ ਹੋਏ ਨੇ, ਸਾਡੇ ਕੋਲ ਰੋਜ਼ ਕੋਈ ਨਾ ਕੋਈ ਆ ਜਾਂਦਾ ਜੀ, ਆਪਣੇ ਫੁਟੇਜ ਚੈੱਕ ਕਰਵਾ ਦਿਓ ਜੀ, ਮੇਰੇ ਨਾਲ ਇੱਦਾਂ ਹੋ ਗਿਆ, ਮੇਰੇ ਨਾਲ ਉੱਦਾਂ ਹੋ ਗਿਆ। ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਉਂਦਾ ਉਹਨੂੰ ਵੈਰੀਫਾਈ ਕਰਨ ਲਈ ਕਿ ਇੱਥੇ ਚੋਰੀ ਹੋਈ ਹੈ ਜਾਂ ਨਹੀਂ।
ਕੀ ਲੱਗਦਾ ਕਿ ਮਿਲੀ ਭੁਗਤ ਨਾ ਹੋ ਰਿਹਾ? ਜੇ ਪੰਜਾਬ ਪੁਲਿਸ ਚਾਹਵੇ ਤੇ ਇੱਕ ਸੂਈ ਚੋਰੀ ਨਾ ਹੋਵੇ, ਤੇ ਇੱਥੇ ਵੱਡੇ ਵੱਡੇ ਸ਼ੋਰੂਮ ਵਿੱਚ ਚੋਰੀ ਹੋ ਜਾਂਦੀਆਂ, ਜਵੈਲਰ ਦੇ ਵਿੱਚ ਚੋਰੀ ਹੋ ਜਾਂਦੀਆਂ, ਕਿਤੇ ਗੋਲੀਆਂ ਚੱਲ ਜਾਂਦੀਆਂ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਪੁਲਿਸ ਸੁਸਤ ਹੈ?
ਸੁਸਤ ਵੀ ਕਿ ਸੁੱਤੀ ਪਈ ਆ ਜੀ, ਸੁਸਤ ਨਹੀਂ ਕਹਿ ਸਕਦੇ, ਕੁੰਭਕਰਨ ਵਾਂਗੂ ਸੁੱਤੀ ਪਈ ਆ, ਕੁਛ ਨਹੀਂ ਕਰ ਰਹੀ, ਕੰਮ ਕਰ ਨਹੀਂ ਰਹੀ। ਹੁਣ ਆਪਣੇ ਗੁਆਂਢੀ ਨੇ ਇਹ, ਪੁੱਛੋ ਉਹਨਾਂ ਨੂੰ ਕੀ ਹਾਲਾਤ ਹੋ ਰਹੇ ਨੇ। ਹੁਣ ਆਮ ਬੰਦਾ ਤਾਂ ਜਾਂਦਾ, ਸਾਡੇ ਵਰਗੇ ਦਾ ਹਾਲ ਦੇਖ ਲਓ ਤੁਸੀਂ ਕੀ ਆ। ਇੱਕ ਆਮ ਬੰਦਾ ਜਾਂਦਾ, ਰਿਪੋਰਟ ਲਿਖ ਕੇ ਉਹਨੂੰ ਠੰਡੇ ਬਿਸਤਰੇ 'ਤੇ ਪਾ ਦਿੱਤਾ ਜਾਂਦਾ, ਕੋਈ ਉੱਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ ਜਦ ਤੱਕ ਕੋਈ ਪ੍ਰੈਸ਼ਰ ਨਾ ਪਿਆ ਜਾਵੇ। ਹੁਣ ਅੱਜ ਤੁਸੀਂ ਦੇਖ ਲਓ, ਸਵੇਰ ਦਾ ਵਾਰਦਾਤ ਹੋਈ ਆ, ਕੋਈ ਆ ਕੇ ਦੁਬਾਰਾ ਚੈੱਕ ਕਰਨ ਨਹੀਂ ਆਇਆ, ਕੁਛ ਨਹੀਂ ਆਇਆ। ਹੁਣ ਮੈਂ ਖੱਡਾ ਭਰਵਾ ਦਿੱਤਾ, ਹੁਣ ਮੈਂ ਉੱਥੇ ਵੈਲਡਿੰਗ ਵੀ ਕਰਵਾ ਰਿਹਾ, ਆਪਣੀ ਸੇਫਟੀ ਜੋ ਕਰਵਾਉਣਾ ਕਰਵਾ ਰਿਹਾ। ਉਸ ਤੋਂ ਬਾਅਦ ਉਹਨਾਂ ਨੇ ਆ ਜਾਣਾ ਜੀ, ਦਿਖਾਓ ਜੀ ਟੋਇਆ ਕਿੱਥੇ ਆ। ਹੁਣ ਅਸੀਂ ਕੀ ਕੀ ਦਿਖਾਈ ਜਾਵਾਂਗੇ? ਤੁਸੀਂ ਆਪ ਸਮਝਦਾਰ ਹੋ। ਦੇਖੋ, ਕੱਲ੍ਹ ਤੁਸੀਂ ਉੱਥੇ ਸਿੰਧੀ ਬੇਕਰੀ ਤੇ ਗੋਲੀਆਂ ਚੱਲੀਆਂ ਨੇ, ਕਿਵੇਂ ਚੱਲ ਗਈਆਂ ਨੇ? ਹੁਣ ਤੁਸੀਂ ਆਪ ਸਮਝਦਾਰ ਹੋ, ਜੇ ਸਰਕਾਰ ਦਾ ਡਰ ਹੋਵੇ, ਅੱਛੀ ਸਰਕਾਰ ਹੋਵੇ, ਤਾਂ ਕੋਈ ਕਿਵੇਂ ਵਾਰਦਾਤ ਕਰ ਲੇਗਾ? ਜੇ ਆਪਣਾ ਮੁਖੀਆ ਹੀ ਧਿਆਨ ਹੀ ਨਹੀਂ ਦੇ ਰਿਹਾ ਤਾਂ ਆਪਾਂ ਕੀ ਕਰਾਂਗੇ?
ਹੁਣ ਕੀ ਜਨਤਾ ਨੂੰ ਕਹਿਣਾ ਚਾਹੁੰਦੇ ਹੋ ਕਿ ਆਏ ਦਿਨ ਕੋਈ ਨਾ ਕੋਈ ਚੋਰੀਆਂ ਹੁੰਦੀਆਂ, ਕਿ ਉਹ ਆਪਣੀ ਸੇਫਟੀ ਆਪ ਰੱਖਣ, ਆਪਣੇ ਸਿਕਿਉਰਿਟੀ ਗਾਰਡ ਆਪ ਰੱਖਣ?
ਮੇਰਾ ਤਾਂ ਜਨਤਾ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ, ਆਪਣੀ ਸਿਕਿਉਰਿਟੀ ਆਪ ਹੀ ਰੱਖਣ, ਜਿੰਨੀ ਸਿਕਿਉਰਿਟੀ ਕਰ ਸਕਦੇ ਨੇ। ਬਾਕੀ ਪਰਮਾਤਮਾ ਤਾਂ ਚਲੋ ਬੈਠਾ ਹੀ ਆ, ਜਿਵੇਂ ਸਾਡਾ ਸਾਥ ਦਿੱਤਾ ਸਭ ਦਾ ਦੇਵੇਗਾ। ਜੇ ਆਪਾਂ ਕਹੀਏ ਕਿ ਆਪਾਂ ਪੁਲਿਸ ਦੇ ਸਹਾਰੇ ਬੈਠ ਜਾਂਗੇ ਕਿ ਆਪਣੀਆਂ ਵਾਰਦਾਤਾਂ ਰੁਕ ਜਾਣਗੀਆਂ, ਇਹ ਚੀਜ਼ ਭੁੱਲ ਜਾਓ। ਕੋਈ ਪੁਲਿਸ ਨੇ ਕੁਝ ਨਹੀਂ ਕਰਨਾ ਹੈਗਾ। ਪੁਲਿਸ ਨੇ ਕਰਨਾ ਹੈ ਜਦੋਂ ਵੱਡੀ ਇਲਜ਼ਾਮ ਵਾਰਦਾਤ ਹੋ ਜਾਣੀ। ਹੁਣ ਤਾਂ ਪੁਲਿਸ ਨੇ ਇਹ ਕਹਿਣਾ ਚਲੋ ਬਚਾਅ ਹੋ ਗਿਆ ਜੀ। ਜਦੋਂ ਵੱਡੀ ਵਾਰਦਾਤ ਹੋਣੀ ਫਿਰ ਵੀ ਪੁਲਿਸ ਨੇ ਇਹ ਕਹਿਣਾ ਕਿ ਤੁਹਾਨੂੰ ਪਤਾ ਹੀ, ਤੁਸੀਂ ਧਿਆਨ ਕਿਉਂ ਦਿੱਤਾ, ਤੁਸੀਂ ਸਿਕਿਉਰਿਟੀ ਗਾਰਡ ਰੱਖ ਲੈਣਾ, ਤੁਸੀਂ ਹੋਰ ਰੱਖ ਲੈਣਾ ਸੀ। ਜੇ ਪੁਲਿਸ ਅੱਜ ਵੀ ਤਹਿਕੀਕਾਤ ਕਰੇ, ਦੇਖੋ ਜੀ, ਪੰਜਾਬ ਪੁਲਿਸ 'ਚ ਇੰਨੀ ਕੈਪੇਬਿਲਿਟੀ ਹੈਗੀ ਆ, ਜਿਹੜੇ ਕੇਸਾਂ 'ਚ ਉਹਨਾਂ ਨੇ ਬੰਦੇ ਫੜਨੇ ਹੁੰਦੇ ਆ, 5 ਮਿੰਟਾਂ 'ਚ ਬੰਦੇ ਫੜੇ ਜਾਂਦੇ ਆ ਜੀ। ਕੋਈ ਕੇਸ ਦਾ ਪ੍ਰੈਸ਼ਰ ਆਂਦਾ, ਤੁਸੀਂ ਵੀ ਦੇਖਦੇ ਹੋਣੇ ਆ, ਬੰਦੇ ਫੜੇ ਜਾਂਦੇ ਆ। ਗੁਰਦਾਸ ਲੇਟੈਸਟ ਕਾਂਡ ਦੇਖ ਲਓ, ਡਾਕਟਰ ਵਾਲਾ ਬੰਦਾ ਫੜਿਆ ਗਿਆ ਨਾ। ਪੁਲਿਸ ਚਾਵੇ ਕੀ ਨਹੀਂ ਕਰ ਸਕਦੀ। ਹੁਣ ਇੱਥੇ ਬੰਦਾ ਫੜਨਾ ਫੜਿਆ ਜਾਵੇ, ਲੇਕਿਨ ਆਪਾਂ ਫੜਨਾ ਹੀ ਨਹੀਂ ਹੈ। ਕੋਈ ਸਾਰੇ ਰਲੇ ਹੋਏ ਆ, ਜਿਹੜੇ ਮਿਲ ਕੇ ਰਲੇ ਹੋਏ ਨੇ। ਇਸ ਕਰਕੇ ਮੇਰੇ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ, ਬਣਦੀ ਕਾਰਵਾਈ ਕੀਤੀ ਜਾਵੇ। ਤਾਂ ਦੇਖੋ, ਹੋਣਾ ਹਾਣਾ ਬਾਅਦ ਦੀ ਗੱਲ ਆ, ਚੋਰ ਫੜਿਆ ਜਾਵੇ ਘੱਟ ਤੋਂ ਘੱਟ ਬਾਕੀਆਂ ਨੂੰ ਇਹ ਚੀਜ਼ ਹੋ ਜਾਏਗੀ ਕਿ ਇਹ ਫੜੇ, ਪੁਲਿਸ ਕਰਦੀ ਆ ਕੁਛ, ਲੋਕੀ ਫਿਰ ਚੋਰੀ ਨੂੰ ਇਲਜ਼ਾਮ ਨਹੀਂ ਦੇਣਗੇ। ਮੇਰੀ ਬੇਨਤੀ ਹੈ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ, ਸਾਰਿਆਂ ਦੇ ਅੱਗੇ, ਤੁਹਾਡੇ ਮੀਡੀਆ ਦਾ ਮਾਧਿਅਮ, ਕਿ ਇਹਨਾਂ ਤੇ ਨੱਥ ਪਾਈ ਜਾਵੇ, ਨਹੀਂ ਤਾਂ ਆਉਣ ਵਾਲਾ ਸ਼ਹਿਰ ਪੰਜਾਬ ਦਾ ਸੇਫ ਨਹੀਂ ਕਹਿ ਸਕਦੇ ਆਪਾਂ। ਤੁਸੀਂ ਆਪ ਦੱਸੋ, ਸੇਫ ਹੈ ਆਪਾਂ? ਹੁਣ ਇੱਥੇ ਬੈਠੇ ਖੜੇ ਆ, ਮਰਡਰ ਹੋ ਰਹੇ ਨੇ, ਸਾਰਾ ਕੁਝ ਸ਼ਰੇਆਮ ਹੋ ਰਿਹਾ। ਚਲੋ ਮੈਂ ਹੁਣ ਕੀ ਕਹਿਣਾ ਚਾਹੁੰਦਾ ਕਿਸੇ ਹੋਰ ਦੇ ਬਾਰੇ, ਕੀ ਕਹਿਣਾ, ਬਸ ਮੈਂ ਇਹੀ ਕਹਿਣਾ ਚਾਹੂੰਗਾ।
ਜੀ ਬਿਲਕੁਲ, ਜੇ ਇਹ ਸ਼ੋਰੂਮ ਦੇ ਮਾਲਕ ਨੇ, ਇੱਕ ਪੇਸ਼ੇ ਤੋਂ ਐਡਵੋਕੇਟ ਵੀ ਨੇ। ਐਡਵੋਕੇਟ ਸਾਹਿਬ ਨੇ ਦੱਸਿਆ ਕਿ ਇਹ ਆਏ ਦਿਨ ਬੀਤੇ ਦਿਨ ਹੀ ਕੋਈ ਨਾ ਕੋਈ ਚੋਰੀ ਦੀ ਵਾਰਦਾਤ ਤੱਕ ਤੇ ਗੋਲੀਆਂ ਚੱਲ ਜਾਂਦੀਆਂ, ਕਿ ਲਾਅ ਐਂਡ ਆਰਡਰ ਬੜਾ ਮਾੜੇ ਹਾਲਾਤ ਨੇ ਪੰਜਾਬ ਦੇ ਔਰ ਲੁਧਿਆਣਾ ਸ਼ਹਿਰ ਦੇ। ਜੇ ਗੱਲ ਕਰੀਏ ਬਿਜ਼ਨਸਮੈਨਾਂ ਦੀ, ਬਿਜ਼ਨਸਮੈਨ ਇੱਥੇ ਆਪਣਾ ਕੰਮ ਕਰਨ ਤੋਂ ਇੱਕ ਡਰ ਰਿਹਾ ਕਿ ਵੀ ਅੱਜ ਮੈਂ ਲੱਖਾਂ ਕਰੋੜਾਂ ਦਾ ਮਾਲ ਪਾਊਂਗਾ ਕਿ ਮੈਨੂੰ ਪਤਾ ਨਹੀਂ ਮੈਂ ਘਰੇ 'ਚ ਸੁੱਤਾ ਪਿਆ ਹੋਊਂਗਾ ਰਾਤ ਨੂੰ, ਘਰੇ ਇੱਥੇ ਮੇਰੇ ਸ਼ੋਰੂਮ 'ਚ ਚੋਰੀ ਹੋ ਜਾਣੀ ਹੈ ਤਾਂ ਰਾਤ ਨੂੰ ਤੇ ਸਵੇਰੇ ਪਤਾ ਨਹੀਂ ਕੀ ਹੋਣਾ। ਪਰ ਹੁਣ ਪੰਜਾਬ ਪੁਲਿਸ ਦੇ ਜਿਹੜੇ ਆਈਓ ਨੇ, ਜਿਹੜੇ ਇੱਥੇ ਡਿਊਟੀ ਅਫਸਰ ਨੇ, ਜਿਹੜੇ ਇੱਥੇ ਤਫਤੀਸ਼ ਕਰਕੇ ਗਏ ਆ, ਉਹਨਾਂ ਕੋਲ ਜਾਂਚ ਕਰਨਾ, ਪੁੱਛ ਗਿੱਛ ਕਰਾਂਗੇ ਕਿ ਉਹਨਾਂ ਦੇ ਇਸ ਬਾਰੇ ਕੀ ਕਹਿਣਾ ਤੇ ਕੀ ਕਾਰਵਾਈ ਕੀਤੀ।